ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ। ਪਿੰਡ ਕੁੰਭੜਾ ਦੇ ਵਾਸੀਆਂ ਵੱਲੋਂ ਇੱਕ ਅਹਿਮ ਮੰਗ ਪ੍ਰਵਾਸੀਆਂ ਦੀਆਂ ਬਣੀਆਂ ਗਲਤ ਵੋਟਾਂ ਕਟਵਾਉਣ ਸੰਬੰਧੀ ਕੀਤੀ ਗਈ ਸੀ। ਸਰਕਾਰ ਵੱਲੋਂ ਇਸ ਮੰਗ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਹੋਏ ਪ੍ਰਵਾਸੀਆਂ ਦੀਆਂ ਬਣੀਆਂ ਵੋਟਾਂ ਦੀ ਚੈਕਿੰਗ ਲਈ ਤੇ ਗਲਤ ਬਣੀਆਂ ਵੋਟਾਂ ਕੱਟਣ ਲਈ ਸਬੰਧਤ BLO ਮੈਡਮਾਂ ਪਿੰਡ ਕੁੰਭੜਾ ਪਹੁੰਚੀਆਂ ਤੇ ਉਹਨਾਂ ਨੇ ਜਾਂਚ ਦਾ ਕੰਮ ਸ਼ੁਰੂ ਕਰ ਦਿੱਤਾ। ਬਲਵਿੰਦਰ ਕੁੰਭੜਾ ਨੇ ਸਮੂਹ ਇਲਾਕਾ ਨਿਵਾਸੀਆਂ ਤੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸਰਕਾਰੀ ਕਰਮਚਾਰੀਆਂ ਦਾ ਸਹਿਯੋਗ ਦੇ ਕੇ ਇਸ ਮੁਹਿੰਮ ਨੂੰ ਕਾਮਯਾਬ ਕਰੋ ਤਾਂ ਜੋ ਰੱਖੀ ਗਈ ਮੰਗ ਪੂਰਨ ਤੌਰ ਤੇ ਅਮਲ ਵਿੱਚ ਆ ਸਕੇ।
ਬਹੁਤ ਹੀ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਪਿਛਲੇ ਦਿਨੀਂ ਮੰਗ ਪੱਤਰ ਮਾਨਯੋਗ ਸਰਕਾਰ ਨੂੰ, ਰਾਜਪਾਲ ਪੰਜਾਬ ਨੂੰ ਅਤੇ DC Mohali ਨੂੰ ਜੋ ਅਸੀਂ ਮੰਗ ਪੱਤਰ ਦਿੱਤੇ ਸੀ, ਜਿਵੇਂ ਕੁੰਭੜਾ ਮਰਡਰ ਹੋ ਗਏ ਸੀ, ਕਤਲ ਹੋਏ ਆ ਦੋ, 3 ਦਿਨ ਧਰਨੇ ਲਾਉਣੇ ਪਏ, ਧਰਨਾ ਮੁਜ਼ਾਹਰਾ ਹੋਇਆ। ਉਹ 'ਚ ਅਸੀਂ ਮੰਗ ਰੱਖੀ ਸੀ ਵੀ ਜਿਹੜੇ ਪ੍ਰਵਾਸੀ ਨੇ, ਬਿਹਾਰੀ ਨੇ, ਬਾਹਰਲੇ ਬੰਦੇ ਨੇ ਕਿਰਾਏਦਾਰ, ਉਹਨਾਂ ਦੀਆਂ ਜਿਹੜੀਆਂ ਵੋਟਾਂ ਕੱਟਣੀਆਂ ਚਾਹੀਦੀਆਂ ਜੀ, ਉਹਨਾਂ ਦੇ ਆਧਾਰ ਕਾਰਡ ਕੱਟਣੇ ਚਾਹੀਦੇ। ਜੋ ਮੈਡਮ SDM ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਵੀ ਦੇ ਗਈ ਸੀ, ADC ਨੇ ਵੀ ਕਿਹਾ ਸੀ, ਉਹ ਜਿਹੜੀ ਕਾਰਵਾਈ ਅੱਜ ਪ੍ਰੋਪਰ ਸਰਕਾਰੀ ਤੌਰ ਤੇ ਚੱਲ ਪਈ। ਪਿੰਡ ਕੁੰਭੜੇ ਤੋਂ ਮੈਡਮ ਸਾਡੇ ਨਾਲ ਖੜੇ ਨੇ, BLO ਦੀ ਡਿਊਟੀ ਲੱਗੀ ਇਹਨਾਂ ਦੀ। ਇਹ ਘਰ ਘਰ ਜਾ ਕੇ ਵੈਰੀਫਿਕੇਸ਼ਨ ਕਰਕੇ ਜਿੱਥੇ ਵੀ ਸਾਡੀ ਇਹਨਾਂ ਨੂੰ ਡਿਊਟੀ ਲੋੜ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦਿੰਦੇ। ਤੇ ਸਾਰੇ ਪਿੰਡ ਵਾਸੀਆਂ ਨੂੰ ਮੇਰੀ ਬੇਨਤੀ ਹੈ ਵੀ ਹੁਣ ਅਸੀਂ ਤਾਂ ਮੰਗ ਪੱਤਰ ਦੇ ਤੇ ਕਾਰਵਾਈ ਸ਼ੁਰੂ ਹੋ ਗਈ, ਸਰਕਾਰ ਦੀ ਡਿਊਟੀ ਹੈਗੀ, ਤਾਂ ਅਸੀਂ ਵੀ ਸਾਡਾ ਵੀ ਸਹਿਯੋਗ ਦੇਣ ਦੀ ਲੋੜ ਹੈ ਸਾਰੇ ਵੀਰਾਂ ਨੇ, ਜਿਹੜੇ ਜਿਹੜੇ ਨੇ ਆਪਣੇ ਘਰ 'ਚੋਂ ਕਿਰਾਏਦਾਰਾਂ ਦੀਆਂ ਵੋਟਾਂ ਕਟਾਉਣੀਆਂ ਨੇ, ਜਿਨ੍ਹਾਂ ਦੇ ਘਰੇ 'ਚ ਕਿਰਾਏਦਾਰ ਬੈਠੇ ਨੇ, ਇਹਨਾਂ ਨੂੰ ਤਾਂ ਵੈਰੀਫਿਕੇਸ਼ਨ ਕਰਨੀ ਓ ਕਰਨੀ ਹੈ, ਪਰ ਆਪਣੇ ਲੋਕਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਿੰਡ ਵਾਸੀਆਂ ਨੂੰ, ਉਹ BLO ਸਾਹਿਬ ਨਾਲ, ਮੈਡਮਾਂ ਨਾਲ ਸੰਪਰਕ ਕਰਨ ਤਾਂ ਕਿ ਜਿਹੜੀਆਂ ਵਾਧੂ ਵੋਟਾਂ ਨੇ, ਕਿਰਾਏਦਾਰਾਂ ਦੀਆਂ ਵੋਟਾਂ ਨੇ, ਬਿਹਾਰੀਆਂ ਦੀ ਵੋਟਾਂ ਨੇ, ਪ੍ਰਵਾਸੀਆਂ ਦੀ ਵੋਟਾਂ ਨੇ, ਜਿਨ੍ਹਾਂ ਦੀ ਇੱਥੇ ਨਹੀਂ ਕੋਈ ਪ੍ਰਾਪਰਟੀ ਜਾਇਦਾਦ, ਜਿਹੜੇ ਬੰਦਿਆਂ ਨੇ ਤਾਂ ਇੱਥੇ ਜਗ੍ਹਾ ਲੈ ਲਈ, ਪ੍ਰਾਪਰਟੀ ਲੈ ਲਈ, ਫਲੈਟ ਲੈ ਲਿਆ, ਮਕਾਨ ਲੈ ਲਿਆ, ਉਹਨਾਂ ਦੀ ਵੋਟਾਂ ਬਣ ਜਾਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੇ ਨਿਰੋਪਰੀ ਕਿਰਾਏਦਾਰ ਨੇ, ਉਹਨਾਂ ਦੀ ਦੋ ਦੋ ਜਗ੍ਹਾ ਵੋਟਾਂ ਬਣੀਆਂ ਹੋਈਆਂ, ਉਹ ਅਸੀਂ ਮੰਗ ਰੱਖੀ ਸੀ ਸਰਕਾਰ ਅੱਗੇ। ਅੱਜ ਉਹ ਮੰਗ ਨੂੰ ਮੰਨਦੇ ਹੋਏ ਸਰਕਾਰ ਨੇ, ਮਾਨਯੋਗ ਨੇ ਸਾਡੀ ਇੱਥੇ BLO ਸਾਹਿਬ ਦੀ ਡਿਊਟੀ ਲਾਈ, ਮੈਡਮਾਂ ਦੀ ਡਿਊਟੀ ਲਾਈ ਹੈ। ਇਹਨਾਂ ਨੇ ਜਿਹੜਾ ਆਪਣਾ ਪ੍ਰੋਸੈਸ ਕਰਨਾ ਸ਼ੁਰੂ ਕਰਤਾ ਤੇ ਇੰਨਾ ਹੀ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਡ ਵਾਸੀਆਂ ਨੂੰ ਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ BLO ਸਾਹਿਬ ਦਾ, ਤਾਂ ਸਾਰੀਆਂ ਜਿਹੜੀਆਂ ਵੋਟਾਂ ਇਹ ਤਰਤੀਬ ਕੱਟੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।